ਪ੍ਰਧਾਨ ਜੀ, ਜਿਹੜਾ ਕੱਲ੍ਹ ਨੂੰ ਪ੍ਰੋਗਰਾਮ ਕਰ ਰਹੇ ਹੋ, ਕਾਹਦੇ ਸੰਬੰਧ ਚ ਇਹ ਤੇ ਕਿੱਥੇ ਹੈ?
ਮੈਂ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬੇ ਦਾ ਆਗੂ। ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਹੈਗਾ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਨੇਗੇ, ਮੰਤਰੀ ਨੇਗੇ, ਉਹਨਾਂ ਦੇ ਘਰਾਂ ਮੂਹਰੇ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਸਰਕਾਰ ਨੇ ਸਾਨੂੰ ਚੰਡੀਗੜ੍ਹ ਜਾਣ ਦੇ ਉੱਤੇ ਜਿਹੜੀਆਂ ਰੋਕਾਂ ਲਾਈਆਂ ਨੇ, ਨਾਕੇਬੰਦੀਆਂ ਕਰਕੇ ਸੜਕਾਂ ਰੋਕੀਆਂ ਨੇ ਸਰਕਾਰ ਨੇ ਤੇ ਬਦਨਾਮ ਕਿਸਾਨਾਂ ਨੂੰ ਕਰਦੀ ਤੇ ਆਮ ਲੋਕਾਂ ਨੂੰ ਕਰਦੀ ਹੈਗੀ। ਕਿਉਂਕਿ ਅਸੀਂ ਆਪਦੀਆਂ ਮੰਗਾਂ ਲੈ ਕੇ ਚੰਡੀਗੜ੍ਹ ਮੋਰਚਾ ਲਾਉਣਾ ਚਾਹੁੰਦੇ ਸੀਗੇ, ਪਰ ਮੁੱਖ ਮੰਤਰੀ ਸਾਹਿਬ ਦਾ ਜਿਹੜੀ ਉੱਥੇ ਵਿਚਾਲੇ ਮੀਟਿੰਗ ਛੱਡ ਕੇ ਭੱਜਣਾ ਬਹੁਤ ਹੀ ਨਿੰਦਣੀ ਘਟਨਾ ਹੈਗੀ, ਬਹੁਤ ਹੀ ਮਾੜੀ ਉਹਨਾਂ ਨੇ ਵਤੀਰਾ ਕੀਤਾ ਹੈਗਾ। ਅਸੀਂ ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਤੇ ਕਿਸਾਨ ਆਗੂਆਂ ਦੇ ਘਰੇ ਛਾਪੇਮਾਰੀ ਕਰਕੇ ਪੁਲਿਸ ਦਾ ਧਾੜਾਂ, ਜਿਵੇਂ ਕਿਸਾਨ ਆਗੂਆਂ ਦੇ ਘਰੇ ਆ ਕੇ ਉਹਨਾਂ ਨੂੰ ਦਹਿਸ਼ਤ ਵਾਲਾ ਮਾਹੌਲ ਬਣਾਇਆ ਹੈ, ਇਹਦਾ ਅਸੀਂ ਸਖਤ ਵਿਰੋਧ ਕਰਦੇ ਹੋਏ ਪੰਜਾਬ ਦੇ ਜਿੰਨੇ ਵੀ ਐਮਐਲਏ ਹੈ, ਉਹਨਾਂ ਦੇ ਬਾਰਾਂ ਮੂਹਰੇ ਸੰਯੁਕਤ ਮੋਰਚੇ ਦੇ ਸੱਦੇ ਉੱਤੇ ਇੱਕ ਦਿਨ ਦਾ ਇਹ ਧਰਨਾ ਲਾਉਣ ਜਾ ਰਹੇ ਹਾਂਗੇ ਤੇ 15 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈਗੀ, ਉਹਦੇ ਵਿੱਚ ਕੀ ਫੈਸਲਾ ਆਉਂਦਾ ਹੈ, ਇਹਨਾਂ ਦੇ ਘਰਾਂ ਮੂਹਰੇ ਪੱਕੇ ਕੋਈ ਮੋਰਚਿਆਂ ਦਾ ਆ ਜਾਂਦਾ ਹੈ ਜਾਂ ਇਹਨਾਂ ਦਾ ਪੱਕੇ ਵਿਰੋਧ ਦਾ ਆ ਜਾਂਦਾ ਹੈ, ਉਹ ਜਿਹੋ ਜਿਹਾ ਵੀ ਸੰਯੁਕਤ ਮੋਰਚਾ ਫੈਸਲਾ ਕਰੂਗਾ, ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਫੁੱਲ ਚਾੜਾਂਗੇ। ਤੇ ਬਲਾਕ ਦਿੜ੍ਹਬੇ ਦੇ ਸਾਰੇ ਪਿੰਡਾਂ ਨੂੰ ਬੇਨਤੀ ਕਰ ਦਿਆਂਗੇ ਵੀ ਭਰਾਵੋ, ਪੂਰੇ ਜ਼ੋਰ ਨਾਲ ਆਓ, ਮਾਵਾਂ ਭੈਣਾਂ ਨੂੰ ਨਾਲ ਲੈ ਕੇ ਆਓ, ਕਿਉਂਕਿ ਜੇ ਸਰਕਾਰ ਹੁਣ ਲੋਕਾਂ ਨੂੰ ਦੱਬ ਲੈਂਦੀ ਹੈ, ਫਿਰ ਤੁਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ਾਂ ਦੇ ਉੱਤੇ ਵੱਡੀ ਸੱਟ ਮਾਰਨ ਜਾ ਰਹੀ ਹੈ ਸਰਕਾਰ। ਇਸ ਕਰਕੇ ਇਹੀ ਉਹੀ ਮੁੱਖ ਮੰਤਰੀ ਇਹ ਜਿਹੜਾ ਕਹਿੰਦਾ ਸੀ ਧਰਨਿਆਂ ਦੇ ਵਿੱਚੋਂ ਨਿਕਲੇਗਾ, ਜਿਹੜਾ ਲੋਕਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਬਹਿੰਦਾ ਸੀਗਾ, ਅੱਜ ਉਹਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ ਉਸ ਤਰੀਕੇ ਨਾਲ, ਜਦੋਂ ਉਹ ਧਰਨੇ ਦੇ ਵਿੱਚ ਬੈਠ ਕੇ ਇਹ ਗੱਲਾਂ ਬੋਲਦਾ ਹੁੰਦਾ ਹੈ ਵੀ ਇਹ ਡੈਮੋਕ੍ਰੇਟ ਲੋਕਾਂ ਦਾ ਰਾਈਟ ਹੈ, ਸਰਕਾਰਾਂ, ਬਾਦਲ ਤੇ ਕੈਪਟਨ ਦੀ ਸਰਕਾਰ ਦੇ ਉੱਤੇ ਤੰਜ ਕੱਸਦਾ ਹੁੰਦਾ ਸੀਗਾ। ਅੱਜ ਉਹੀ ਮੁੱਖ ਮੰਤਰੀ ਉਹਨਾਂ ਦੇ ਰੂਪ ਦੇ ਵਿੱਚ ਲੋਕਾਂ ਦੇ ਧਰਨੇ ਮੁਜ਼ਾਹਰਿਆਂ ਨੂੰ ਮਤਲਬ ਗਲਤ ਠਹਿਰਾ ਰਿਹਾ ਹੈਗਾ ਤੇ ਪੁਲਿਸ ਦੀ ਜ਼ੋਰ ਦੇ ਉੱਤੇ ਉਹ ਧਰਨੇ ਮੁਜ਼ਾਹਰੇ ਰੋਕਣ ਜਾ ਰਿਹਾ ਹੈਗਾ। ਇਸ ਕਰਕੇ ਲੜਨ ਵਾਲੇ ਸਮੂਹ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੀ ਭਰਾਵੋ, ਕੱਲ੍ਹ ਨੂੰ ਵੱਧ ਚੜ੍ਹ ਕੇ ਸਮੂਹ ਲੋਕ, ਸਮੂਹ ਜਥੇਬੰਦੀਆਂ ਇਹਦੇ ਵਿੱਚ ਪੂਰੇ ਜ਼ੋਰ ਨਾਲ ਪਹੁੰਚੋ ਤੇ ਇਸ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਇਹਨਾਂ ਦਾ ਵਿਰੋਧ ਕਰਨ ਵਾਸਤੇ ਤੇ ਆਪੋ ਆਪਣੀਆਂ ਜਿੱਥੇ ਤੁਹਾਨੂੰ ਜਗ੍ਹਾ ਮਿਲੀਆਂ ਨੇ। ਤੇ ਬਲਾਕ ਦਿੜ੍ਹਬਾ ਕੱਲ੍ਹ ਨੂੰ ਹਰਪਾਲ ਚੀਮਾ ਵਿੱਤ ਮੰਤਰੀ ਹੈ ਜਿਹੜਾ ਪੰਜਾਬ ਦਾ, ਉਹਦੇ ਦਫ਼ਤਰ ਹੈ ਦਿੜ੍ਹਬੇ ਦਾਣਾ ਮੰਡੀ ਦੇ ਵਿੱਚ, ਉੱਥੇ ਵੱਡਾ ਇਕੱਠ ਰੱਖਿਆ ਗਿਆ। ਸਾਰੇ ਪਿੰਡ ਵੱਧ ਤੋਂ ਵੱਧ ਜ਼ੋਰ ਦੇ ਨਾਲ ਪਹੁੰਚੋ। ਧੰਨਵਾਦ ਜੀ।
4 ਮਿੰਟ ਦੀ ਬਣ ਗਈ, ਉਸ ਤੋਂ 5 ਮਿੰਟ।